ਮੌਸਮ ਦੇ ਵਿੱਚ ਵੀ ਧਰਨਾ ਲਾ ਕੇ ਡੀਸੀ ਮੂਹਰੇ ਬੈਠੇ ਨੇ।
ਸਰਕਾਰ ਚੱਲੂ, ਵਿਹੜਿਆਂ ਚੋਂ ਸਰਕਾਰ ਚੱਲੂ, ਪਰ ਸਰਕਾਰ ਵੱਖਰੀ ਗੱਲ ਹੈ, ਵਿਹੜਿਆਂ ਤੋਂ ਚਲਾਉਣ ਵਾਲੀ। ਤੁਸੀਂ ਤਾਂ ਮਿਲਣ ਨੂੰ ਤਿਆਰ, ਹੱਕ ਸੱਚ ਦਾ। ਤੁਸੀਂ ਜੋ ਕੋਈ ਬੋਲ ਵਾਲਾ ਬੋਲਦਾ, ਉਹਦੀ ਜ਼ਬਾਨ ਨੂੰ ਦਬਾਉਂਦੇ ਹੋ, ਪਰ ਇਹ ਪੱਲੇਦਾਰ ਮਜ਼ਦੂਰ ਜ਼ਬਾਨ ਹੈ, ਜਿਹੜੀ ਤੁਹਾਡੀ ਜਵਾਬ ਇੱਟ ਦਾ ਪੱਥਰ ਨਾਲ ਦੇਵੇਗੀ। ਭਾਵੇਂ ਤੁਸੀਂ ਜੋ ਵੀ ਕਰਨਾ ਕਰ ਲਓ, ਪਰ ਅਸੀਂ ਇਸ ਪਾਲਿਸੀ ਦਾ ਵਿਰੋਧ ਕਰਦੇ ਹਾਂ। ਅੱਜ ਪੂਰੇ ਪੰਜਾਬ ਦੇ ਵਿੱਚ ਵਿਰੋਧ ਹੋ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ। ਸੋ ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈ, ਧੰਨਵਾਦ ਪੱਲੇਦਾਰ ਮਜ਼ਦੂਰ ਸਾਥੀਆਂ ਦਾ, ਜਿਹੜੇ ਕਿ ਜਦੋਂ ਤੋਂ ਅਸੀਂ ਇੱਥੇ ਬੈਠੇ ਹਾਂ, ਉਦੋਂ ਤੋਂ ਇਸ ਮਾਰਚ ਦੇ ਵਿੱਚ ਇੱਥੇ ਬੈਠੇ ਨੇ, ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਨੇ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਮਜ਼ਦੂਰਾਂ ਦੀ ਸਰਕਾਰ ਹੈ, ਅੱਜ ਉਹ ਲੋਕਾਂ ਦੀ ਸਰਕਾਰ ਹੈ। ਅਸੀਂ ਇਸ ਵੱਡੇ ਪੱਧਰ ਤੇ ਵਿਰੋਧ ਕਰਦੇ ਹਾਂ, ਇਹਦੇ ਵਿੱਚ ਜਲਦੀ ਤੋਂ ਜਲਦੀ ਸੋਧ ਕਰਾਈ ਜਾਏ, ਨਹੀਂ ਤਾਂ ਸੀਜ਼ਨ ਵਾਂਗੂ ਵੱਡੀ ਸਮੱਸਿਆ ਜਿਹੜੀ ਉਹ ਫੂਡ ਏਜੰਸੀਆਂ ਦੇ ਵਿੱਚ ਕੰਮ ਕਰਦੇ ਪੱਲੇਦਾਰ ਜਾ ਸਕਦੀ ਹੈ। ਇਸ ਕਰਕੇ ਸਾਰੇ ਹੀ ਸਾਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚੀਕ ਮਾਰ ਗਿਆ, ਮਾਈਕ ਤੇ ਚੀਕ ਮਾਰ ਗਿਆ। ਮਾਈਕ ਦੀ ਚੀਕਾਂ ਨਿਕਲ ਗਈਆਂ, ਹੁਣ ਗਰਮੀ ਦੇ ਨਾਲ।
ਚੱਲਣ ਦੇ ਤੂੰ ਹੁਣ, ਭੈਣ, ਮੈਂ ਹੁਣ ਤਾਂ ਜਾਗਿਆ। ਮੈਂ ਤਾਂ ਹੁਣ ਤਾਂ ਜਾਗਿਆ।
ਪੰਜਾਬ ਨੂੰ ਛੱਤੀ ਦਾ ਧਰਮਪਾਲ ਦੀ। ਕਿੱਥੇ ਧਰਮਪਾਲ?
ਬੁਲਾ ਉਹਨੂੰ, ਬੁਲਾ ਉਹਨੂੰ, ਬੁਲਾ। ਇਹ ਇੱਥੇ ਲਾਈਵ ਕਰ ਦੇਣਾ।
ਹਾਂ।
ਨਹੀਂ, ਨਹੀਂ।
ਮਾਈਕ ਤਾਂ ਲਿਆ।
ਯਾਰ, ਫਿਰ ਦੀ ਗੱਲ। ਬੁਲਾ, ਉਰੇ ਲੰਮੀ ਨੂੰ ਬੁਲਾ ਲਿਆ। ਹਾਂ, ਮੇਰਾ ਜਿਹੜਾ ਧਰਨਾ ਲਾਇਆ ਗਿਆ ਹੈ, ਇਹ ਡੀਸੀ ਦਫ਼ਤਰ ਮੂਹਰੇ, ਕਿਸ ਚੀਜ਼ ਨੂੰ ਲੈ ਕੇ ਪੱਲੇਦਾਰ ਯੂਨੀਅਨ ਵੱਲੋਂ?
ਇਹ ਜੀ ਪੱਲੇਦਾਰ ਮਜ਼ਦੂਰ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਸਮੇਂ-ਸਮੇਂ ਸਿਰ ਦਿੱਤਾ ਗਿਆ ਸੀ। ਪੰਜਾਬ ਦੀ ਸਰਕਾਰ ਨੇ ਸਾਨੂੰ ਭਰੋਸੇ ਦੇ ਵਿੱਚ ਲੈ ਲਿਆ ਸੀ। ਜਦੋਂ 21/4/2024 ਤੋਂ ਪਹਿਲਾਂ ਅਸੀਂ ਹੜਤਾਲ ਕਰ ਦਿੱਤੀ ਸੀ ਹਾੜ੍ਹੀ ਦੇ ਸੀਜ਼ਨ ਦੇ ਵਿੱਚ, ਤਾਂ ਪੰਜਾਬ ਦੇ ਫੂਡ ਸਪਲਾਈ ਮੰਤਰੀ ਤੇ ਪ੍ਰਿੰਸੀਪਲ ਸੈਕਟਰੀ ਨੇ ਸਾਨੂੰ ਭਰੋਸੇ ਦੇ ਵਿੱਚ ਲੈ ਕੇ ਇੱਕ ਲੈਟਰ ਜਾਰੀ ਕਰ ਦਿੱਤਾ ਕਿ 1/5 ਤੋਂ ਠੇਕੇਦਾਰੀ ਖਤਮ ਕਰਕੇ ਤੁਹਾਨੂੰ ਸਿੱਧਾ ਅਸੀਂ ਭੁਗਤਾਨ ਕਰ ਦਿਆਂਗੇ। ਪਰੰਤੂ 13/7/2024 ਨੂੰ ਪੰਜ ਸੱਤ ਠੇਕੇਦਾਰਾਂ ਨਾਲ ਧਨਾਟਾਂ ਨਾਲ ਮੀਟਿੰਗ ਕਰਕੇ ਪੰਜਾਬ ਦੇ ਪੱਲੇਦਾਰ ਮਜ਼ਦੂਰਾਂ ਦੀ ਬਣੀ ਬਣਾਈ ਪਾਲਿਸੀ ਪੰਜਾਬ ਦੇ ਘਮੰਡੀ ਮੰਤਰੀ ਫੂਡ ਸਪਲਾਈ ਵਿਭਾਗ ਦੇ ਲਾਲ ਚੰਦ ਕਟਾਰੂ ਚੱਕ ਨੇ ਉਹ ਰਿਜੈਕਟ ਕਰਾ ਕੇ ਠੇਕੇਦਾਰਾਂ ਦੇ ਹੱਕ ਦੇ ਵਿੱਚ ਕਰਾ ਦਿੱਤੀ ਤੇ ਪੰਜ ਸੱਤ ਠੇਕੇਦਾਰਾਂ ਨੂੰ ਕਹਿੰਦਾ ਵੀ ਤੁਸੀਂ ਸਾਰੇ ਪੰਜਾਬ ਦੇ ਟੈਂਡਰ ਚਲਾਓ। ਜੋ 35-40 ਹਜ਼ਾਰ ਪੱਲੇਦਾਰ ਮਜ਼ਦੂਰ ਹੈ, ਉਹਨਾਂ ਤੋਂ ਅਨਗੋਲ ਕਰਕੇ ਕਹਿੰਦਾ ਮੈਂ ਪੰਜਾਬ ਦੇ ਮਜ਼ਦੂਰਾਂ ਨੂੰ ਜਾਣਦਾ ਹੀ ਨਹੀਂ, ਪੰਜ ਸੱਤ ਘਰਾਣਿਆਂ ਨੂੰ ਉਹ ਸਰਕਾਰ ਕੰਮ ਦੇਣ ਜਾ ਰਹੀ ਹੈ। ਉਸ ਦੇ ਵਿਰੋਧ ਵਜੋਂ ਅੱਜ ਪੂਰੇ ਪੰਜਾਬ ਦੇ ਵਿੱਚ ਜਿੱਦਾਂ ਅਸੀਂ ਅੱਜ ਪਟਿਆਲਾ ਡੀਸੀ ਦਫ਼ਤਰ ਦੇ ਰੋਸ ਮੁਜ਼ਾਹਰਾ ਕੀਤਾ, ਇਹ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਜੇਕਰ ਪਾਲਿਸੀ ਦੇ ਵਿੱਚ ਸੋਧ ਕਰਕੇ ਜਾਂ ਇਹਨੂੰ ਰਿਜੈਕਟ ਕਰਕੇ, ਰੱਦ ਕਰਕੇ ਦੁਬਾਰਾ ਨਾ ਬਣਾਈ ਗਈ, ਵਾਅਦੇ ਮੁਤਾਬਕ ਕੰਮ ਨਾ ਦਿੱਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਵੱਡਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਅੱਜ ਕਿਉਂ ਡੀਸੀ ਦਫ਼ਤਰ ਆਏ ਤੁਸੀਂ, ਮੰਗ ਪੱਤਰ ਜਿਹੜਾ ਦੇਣਾ ਹੈ, ਮੰਗ ਪੱਤਰ ਦੇਤਾ ਤੁਸੀਂ?
ਮੰਗ ਪੱਤਰ ਇੱਥੋਂ ਤਹਿਸੀਲਦਾਰ ਸਾਹਿਬ ਲੈ ਗਏ ਸਾਤੋਂ। ਉਹ ਕਹਿੰਦੇ ਵੀ ਮੇਰਾ ਜੋ ਰੁਤਬਾ, ਜੋ ਮੈਨੂੰ ਕਹਿ ਕੇ ਭੇਜਿਆ ਵੀ ਮੈਂ ਉਹ ਮੰਗ ਪੱਤਰ ਲੈ ਕੇ ਡੀਸੀ ਸਾਹਿਬ ਨੂੰ ਸੌਂਪ ਦਿੰਦਾ, ਉਹ ਅੱਗੇ ਸਰਕਾਰ ਦਾ ਕੰਮ ਹੈ, ਉਹਨਾਂ ਨੇ ਕੀਤਾ।
ਤੁਹਾਡੀ ਕੀ ਅੱਗੇ ਰਣਨੀਤੀ ਹੋਵੇਗੀ ਜਿਹੜੀ ਅੱਜ?
ਸਾਡੀ ਰਣਨੀਤੀ ਤਾਂ ਸਾਡੀ ਸੰਘਰਸ਼ ਕਮੇਟੀ ਦੀ ਮੀਟਿੰਗ ਹੋਣੀ ਹੈ 1 ਜਾਂ 2 ਤਰੀਕ ਨੂੰ। ਜੇ ਤਾਂ ਇਹਦੇ ਵਿੱਚ ਕੋਈ ਰਿਜ਼ਲਟ ਆ ਜਾਂਦਾ ਤਾਂ ਉਸ ਤਰੀਕੇ ਨਾਲ ਮੀਟਿੰਗ ਹੋ ਜਾਣੀ ਹੈ। ਜੇ ਕੋਈ ਰਿਜ਼ਲਟ ਨਹੀਂ ਆਂਦਾ ਤਾਂ ਫਿਰ ਮੀਟਿੰਗ ਕਰਕੇ ਅਸੀਂ ਵੱਡੇ ਪੱਧਰ ਤੇ ਕੰਮ ਬੰਦ ਦੀ ਕਾਲ ਵੀ ਕਰ ਸਕਦੇ ਹਾਂ ਜਾਂ ਕਿਸੇ ਮੰਤਰੀ ਜਾਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਵੀ ਕਰ ਸਕਦੇ ਹਾਂ, ਕੋਈ ਵੀ, ਪਰ ਵੱਡਾ ਹੀ ਐਕਸ਼ਨ ਹੋਏਗਾ ਆਉਣ ਵਾਲੇ ਸਮੇਂ 'ਚ।
ਕੀ ਨਾਮ ਤੁਹਾਡਾ ਜੀ?
बाबूलाल भारद्वाज।
ਬਾਬੂਲਾਲ ਜੀ, ਅੱਜ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਦਿੱਤਾ ਹੈ ਪੱਲੇਦਾਰ ਯੂਨੀਅਨ ਵੱਲੋਂ, ਕੀ ਮੈਟਰ ਸੀ ਪੂਰਾ, ਉਹ ਦੱਸੋ ਜਰਾ।
अपना एक जो भी कनक के सीजन में डीसी साहब बुलाए थे, जो धरना 2 दिन चला था, उसने धरना खुलवाया और कहा कि आपकी जो मांग है हम पूरा करवाएंगे और आप लोग धरना खोल दीजिए। और कनक के सीजन में सारे काम पूरे पंजाब की लेबर ने किया। जो भी काम हुआ बड़े सुचारू रूप से हुआ और सरकार ने हर बात को मान लिया कि लेबर का काम लेबर को सीधा दिया जाएगा और लेबर के अकाउंट में सीधी पेमेंट दी जाएगी। पर सरकार को पता नहीं कैसे ये पॉलिसी का परिवर्तन किया और एक लालचंद कटारू ने, सीधी लालचंद कटारू ने ये पॉलिसी का परिवर्तन करवा के बड़े बड़े सरमाएदार ठेकेदारों से पैसे लेकर लेबर के काम को खोकर ठेकेदार को देने जा रही है। जबकि ठेकेदारों ने आज तक तीसों साल से रिकॉर्ड देखा जाए, लेबर को लूट कर उनके ईपीएफ को खाया, उनके एसआई को खाया, न कोई डॉक्टरी सहूलियत दिया, सारे पैसे लेबर से काटा जाता है, लेबर को कुछ भी नहीं मिलता है, उनका ईपीएफ तक रुक जाता है, लेबर ईपीएफ नहीं पाती है, ईपीएफ का भी घोटाला कर जाते हैं ये ठेकेदार। उन्हीं ठेकेदार को ये सरकार काम देने जा रही है, जिसका हम लोग बड़े पर्दे पर आपके सामने संघर्ष किया। डीसी साहब को ये मांग की है कि ये ठेकेदारी सिस्टम से मुक्त करके लेबर को सीधी पेमेंट दिया जाए।
ਦੋ ਸ਼ਬਦ ਤੁਸੀਂ ਕਹੋ, ਕੀ ਕਹਿੰਦੇ ਹੋ?
ਇਹ ਪੱਲੇਦਾਰ ਯੂਨੀਅਨ ਵੱਲੋਂ ਜਿਹੜਾ ਧਰਨਾ ਲਾਇਆ ਗਿਆ ਮੀਂਹ ਦੇ ਮੌਸਮ ਨੂੰ ਦੇਖਦੇ ਹੋਏ।
ਕਾਲੇ ਨੂੰ ਬੁਲਾਇਓ, ਕਾਲਾ ਕਿੱਥੋਂ ਦਾ ਵਾ ਠੇਕੇਦਾਰ?
ਤੇ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ।
ਮਾਨੋ।
ये ठेकेदार से पैसे लेके 100 करोड़ के तारू तक जो है मंत्री, इसने कितने बार वादा करके हमारे पक्षों, लेबर पक्षों बात करते हुए, इसने भरोसा में देते करते बातचीत करते हुए, उसके बाद इसने एकाएक जो है एक बार ठेकेदार के साथ मीटिंग हुआ। ठेकेदार के साथ मीटिंग करके पता नहीं क्या ठेकेदार नाल गुल खिलाया, कुछ पैसे कौड़ी भी ले दे के ठेकेदार से 70 करोड़ या 100 करोड़ का लेन देन करके जो है ठेकेदार के पक्षों, फिर उसने कहता लेबर को नहीं जानता हूँ, असली ठेकेदार को जानता हूँ। पंजाब के अंदर 6-7 ठेकेदार को लाखों करोड़ों रुपया लेके 70 करोड़ या लाख करोड़ जो भी होते हैं, मजदूर आदमी उतना नहीं जानते हैं, ना कुछ दे पाते हैं, उनसे करोड़ों रुपया लेके ठेकेदार के समर्थन।
बट लगा दीजिए, जो कमियां हो पूरी करके आप
ਲੱਗੀ ਇਹ ਤਾਂ ਲੱਗੀ, ਇਹ ਤਾਂ।